ਦੋਸਤੋ, ਕੀ ਤੁਹਾਨੂੰ ਪਤਾ ਹੈ ਕਿ ਧਰਤੀ ਦਾ ਸਭ ਤੋਂ ਬੁੱਧੀਮਾਨ ਜਾਨਵਰ ਕੌਣ ਹੈ? ਨਾਮ ਨੂੰ ਸੁਣਦਿਆਂ ਹੀ ਹੈਰਾਨ ਰਹਿ ਜਾਵੋਗੇ। ਇੱਕ ਤਾਂ ਅਜਿਹਾ ਹੈ ਕਿ ਜੋ 17 ਸਾਲ ਤੋਂ ਵੀ ਵੱਧ ਆਪਣੇ ਦੁਸ਼ਮਣ ਨੂੰ ਯਾਦ ਰੱਖਦਾ ਹੈ। ਧਰਤੀ ਉੱਤੇ ਇੱਕ ਵਿਅਕਤੀ ਸਭ ਤੋਂ ਬੁੱਧੀਮਾਨ ਹੈ ਕਿਉਂਕਿ ਉਸ ਦਾ ਤਰਕ ਚੰਗਾ ਹੈ। ਮਨੁੱਖ ਤੋਂ ਬਾਅਦ ਬੁੱਧੀਮਾਨ ਪਸ਼ੂਆਂ ਦੀ ਸੂਚੀ ਵਿੱਚ ਵਿਗਿਆਨੀਆਂ ਦੇ ਬਾਅਦ ਕੁਝ ਅਜਿਹੀ ਅਸਹਿਮਤੀ ਹੈ। ਫਿਰ ਵੀ ਜਿਹੜੇ ਜੀਵ ਸਭ ਤੋਂ ਜ਼ਿਆਦਾ ਦਿਮਾਗਦਾਰ ਮੰਨੇ ਜਾਂਦੇ ਨੇ, ਆਓ ਅਸੀਂ ਤੁਹਾਨੂੰ ਦਿੰਨੇ ਹਾਂ ਇਹ ਦਿਲਚਸਪ ਜਾਣਕਾਰੀ। ਜਦੋਂ ਇੱਕ ਬੁੱਧੀਮਾਨ ਜਾਨਵਰ ਦੀ ਗੱਲ ਆਉਂਦੀ ਹੈ, ਲੂੰਬੜੀ ਦਾ ਨਾਮ ਸਭ ਤੋਂ ਪਹਿਲਾਂ ਆਉਂਦਾ ਹੈ। ਹਾਲਾਂਕਿ ਵਿਗਿਆਨੀਆਂ ਦੀਆਂ ਨਜ਼ਰਾਂ ਵਿੱਚ ਉਹ ਇੰਨੇ ਬੁੱਧੀਮਾਨ ਨਹੀਂ ਨੇ। ਅਜਿਹੀ ਸਥਿਤੀ ਵਿੱਚ ਪ੍ਰਸ਼ਨ ਇਹ ਹੈ ਕਿ ਮਨੁੱਖਾਂ ਤੋਂ ਬਾਅਦ ਵਿਸ਼ਵ ਦਾ ਸਭ ਤੋਂ ਬੁੱਧੀਮਾਨ ਜਾਨਵਰ ਕੌਣ ਹੈ? ਤਰੀਕੇ ਨਾਲ ਵਿਗਿਆਨ ਨੇ ਇਹ ਸਾਬਤ ਕਰ ਦਿੱਤਾ ਹੈ ਕਿ ਇਨਸਾਨ ਅਤੇ ਚਿੰਪੈਂਜ਼ੀ 94% DNA ਨੂੰ ਸਾਂਝਾ ਕਰਦੇ ਨੇ। ਮਨੁੱਖਾਂ ਅਤੇ ਡਾਲਫਿਨ ਤੋਂ ਬਾਅਦ ਅਸਾਧਾਰਨ ਬੁੱਧੀ ਲਈ ਸਭ ਤੋਂ ਮਸ਼ਹੂਰ ਜਾਨਵਰ, ਖਾਸਕਰ ਬੌਥਡੋਜ਼ ਡਾਲਫਿਨ, ਸਮਾਜਿਕ ਬਣਤਰ ਹੈ। ਇਹ ਕੰਮ ਚੰਗੀ ਤਰ੍ਹਾਂ ਕਰ ਸਕਦੇ ਨੇ। ਚਿੰਪੈਂਜ਼ੀ ਇਸ ਸਮਾਜ ਵਿੱਚ ਰਹਿੰਦੇ ਨੇ। ਉਹ ਸੁੰਦਰ ਸੂਰਜ ਡੁੱਬਣ ਦਾ ਆਨੰਦ ਲੈ ਸਕਦੇ ਨੇ ਅਤੇ ਜਦੋਂ ਸਾਥੀ ਦੀ ਮੌਤ ਹੁੰਦੀ ਹੈ ਤਾਂ ਉਹ ਸੋਗ ਅਤੇ ਪਿਆਰ ਵੀ ਜ਼ਾਹਰ ਕਰਦੇ ਨੇ। ਉਹ ਇਨਸਾਨਾਂ ਵਾਂਗ ਭਾਸ਼ਾ ਨਹੀਂ ਸਿੱਖ ਸਕਦੇ, ਪਰ ਆਸਾਨੀ ਨਾਲ ਸੰਚਾਰ ਕਰ ਸਕਦੇ ਨੇ। ਹਾਥੀ ਦਾ ਦਿਮਾਗ ਜ਼ਮੀਨ ਦੇ ਰਹਿਣ ਵਾਲੇ ਜਾਨਵਰਾਂ ਵਿੱਚ ਸਭ ਤੋਂ ਵੱਡਾ ਹੁੰਦਾ ਹੈ। ਉਸ ਦੇ ਦਿਮਾਗ ਵਿੱਚ ਇਸ ਦੇ ਲਗਭਗ 257 ਬਿਲੀਅਨ ਨਿਊਰੋਨਸ ਨੇ, ਜੋ ਮਨੁੱਖੀ ਦਿਮਾਗ ਨਾਲੋਂ 3 ਗੁਣਾ ਵਧੇਰੇ ਨੇ। ਹਾਥੀ ਦੀ ਬੁੱਧੀ ਦੀ ਇੱਕ ਦਿਲਚਸਪ ਵਿਸ਼ੇਸ਼ਤਾ ਇਹ ਹੈ ਕਿ ਉਹ ਮਰੇ ਹੋਏ ਸਾਥੀਆਂ ਲਈ ਸੋਗ ਕਰਨ ਦੀ ਯੋਗਤਾ ਰੱਖਦੇ ਨੇ। ਉਹ ਹੌਲੀ-ਹੌਲੀ ਉਹਨਾਂ ਨੂੰ ਛੂਹਣ ਜਾਂ ਰਗੜ ਕੇ ਕੰਸੋਲ ਕਰਦੇ ਨੇ। ਉਹ ਪਹੁੰਚ ਦੇ ਅੰਦਰ ਦੂਰ ਦੀਆਂ ਚੀਜ਼ਾਂ ਲਿਆਉਣ ਲਈ ਉਪਕਰਨਾਂ ਦੀ ਵਰਤੋਂ ਕਰ ਸਕਦੇ ਨੇ। ਕਾਂ ਨੂੰ ਪੰਛੀਆਂ ਵਿੱਚ ਸਭ ਤੋਂ ਬੁੱਧੀਮਾਨ ਮੰਨਿਆ ਜਾਂਦਾ ਹੈ। ਕਾਵਾਂ ਦਾ ਆਇਕ ਇਨਸਾਨਾਂ ਤੇ ਬਾਂਦਰਾਂ ਦੇ ਨੇੜੇ ਹੁੰਦਾ ਹੈ। ਉਹ ਭੋਜਨ ਲੈਣ ਲਈ ਵੱਖ-ਵੱਖ ਸਮੱਗਰੀ ਜਾਂ ਉਪਕਰਨਾਂ ਦੀ ਵਰਤੋਂ ਕਰ ਸਕਦੇ ਨੇ। ਸਿਰਫ ਇਹ ਹੀ ਨਹੀਂ, ਕਾਂ ਭਵਿੱਖ ਦੀਆਂ ਘਟਨਾਵਾਂ ਦੀ ਭਵਿੱਖਬਾਣੀ ਵੀ ਕਰ ਸਕਦੇ ਨੇ। ਖਾਸ ਕਰ ਆਪਣੀਆਂ ਸਮੱਸਿਆਵਾਂ ਨੂੰ ਹੱਲ ਕਰਨ ਲਈ ਉਹਨਾਂ ਦੀ ਯਾਦ ਵੀ ਬਹੁਤ ਵਧੀਆ ਹੈ। ਕਾਂ ਕਿਸੇ ਵੀ ਚਿਹਰੇ ਨੂੰ ਪਛਾਣ ਸਕਦਾ ਹੈ। ਇੱਕ ਖੋਜ ਨੇ ਇਹ ਸਾਬਤ ਕਰ ਦਿੱਤਾ ਹੈ ਕਿ ਕਾਵਾਂ ਨੂੰ 17 ਸਾਲ ਤੋਂ ਉਹਨਾਂ ਦੇ ਦੁਸ਼ਮਣ ਦਾ ਚਿਹਰਾ ਯਾਦ ਰੱਖਣ ਦੀ ਸ਼ਮਤਾ ਹੁੰਦੀ ਹੈ।